ਹੈਲੋ ਦੋਸਤੋ, ਜਿਹੜੀ ਜ਼ਿੰਦਗੀ ਤੁਹਾਨੂੰ ਮਿਲੀ ਹੈ ਨਾ, ਉਹਨੂੰ ਇੰਜੋਏ ਕਰੋ, ਘੁੰਮੋ ਫਿਰੋ, ਇਸ ਤੋਂ ਪਰਾਂ ਕੁਛ ਨਹੀਂ। ਜਿਹੜੀਆਂ ਘਰ ਦੀਆਂ ਟੈਨਸ਼ਨਾਂ ਆ, ਉਹ ਤਾਂ ਰਹਿਣੀਆਂ ਹੀ ਰਹਿਣੀਆਂ ਆ। ਅਸੀਂ ਇਲਾਹਾਬਾਦ ਤਾਂ ਆਏ ਸੀ, ਕੁਛ ਮੇਰੇ ਸਾਥੀ ਨਹਾਤੇ ਨਹੀਂ ਹੈਗੇ, ਉਹ ਬਾਹਰ ਹੀ ਖੜੇ ਆ। ਮੈਂ ਗੰਗਾ ਤੋਂ ਥੋੜਾ ਜਿਹਾ ਅੱਗੇ ਆ ਕੇ, ਇੱਥੇ ਬਹੁਤ ਸਾਰੇ ਬੰਦੇ ਨਾ ਆਪਣਾ ਆਪਣਾ ਘਰ ਬਣਾ ਰਹੇ ਆ, ਤੇ ਚਲੋ ਮੈਂ ਕਿਹਾ ਵਿਹਲਾ ਹੀ ਆ ਮੈਂ ਵੀ, ਕਿਸ਼ਤੀ ਵਾਲੇ ਨੂੰ ਪੈਸੇ ਤਾਂ ਆਪਾਂ ਦੇ ਦਿੱਤੇ ਜਿਹੜੇ ਦੇਣੇ ਸੀ। ਉਸ ਪਾਸੇ ਗੰਗਾ ਜਮੁਨਾ ਆ ਤੇ ਇੱਥੇ ਸਰਸਵਤੀ ਆ। ਇਸ ਟਾਈਮ ਮੈਂ ਸਰਸਵਤੀ ਨਦੀ ਦੇ ਵਿੱਚ ਬੈਠਾ ਆ ਤੇ ਘਰ ਬਣਾ ਰਿਹਾ ਆ, ਇੰਜੋਏ ਕਰ ਰਹੇ ਪੂਰਾ ਮਸਤੀ। ਤੇ ਜੇਕਰ ਤੁਸੀਂ ਕਦੇ ਵੀ ਬਨਾਰਸ ਆ ਰਹੇ ਹੋ, ਬਨਾਰਸ ਤੋਂ ਕੁਛ ਕੁ ਮੀਲ ਦੂਰ ਇਲਾਹਾਬਾਦ ਸ਼ਹਿਰ ਆ, ਜਿਹਨੂੰ ਇਸ ਟਾਈਮ ਪ੍ਰਯਾਗਰਾਜ ਕਿਹਾ ਜਾਂਦਾ। ਤੇ ਮੇਰੀ ਬੇਨਤੀ ਆ, ਤੁਸੀਂ ਹੈ ਨਾ ਪ੍ਰਯਾਗਰਾਜ ਜ਼ਰੂਰ ਆਇਓ, ਇੰਜੋਏ ਕਰੋ। ਇਹ ਤੁਹਾਡੀ ਨਾ ਇੱਕ ਜ਼ਿੰਦਗੀ ਦਾ ਮੇਨ ਜਿਹੜਾ ਮੋਮੈਂਟ ਕਹਿ ਲਓ ਹਨਾ, ਬਹੁਤ ਵਧੀਆ ਜਿਹੜਾ ਆ ਤੁਹਾਡੇ ਜ਼ਿੰਦਗੀ ਦੇ ਨਾਲ ਇੱਕ ਪਹਿਲੂ ਜੁੜ ਜਾਂਦਾ ਹੈ। ਤੁਸੀਂ ਸਾਰੀ ਉਮਰ ਯਾਦ ਰੱਖੋਗੇ ਵੀ ਅਸੀਂ ਇਲਾਹਾਬਾਦ ਗਏ ਸੀ, ਅਸੀਂ ਉੱਥੇ ਉਹ ਕੀਤਾ, ਅਸੀਂ ਉੱਥੇ ਉਹ ਕੀਤਾ। ਪਰ ਇੰਜੋਏ ਆ ਇਲਾਹਾਬਾਦ ਤੇ ਜਿਹੜੀ ਬਨਾਰਸ ਸ਼ਹਿਰ ਆ, ਬਨਾਰਸ ਵੀ ਪੂਰਾ ਘੁੰਮਣ ਵਾਲਾ ਆ। ਤਾਂ ਚਲੋ ਅਸੀਂ ਪਿਛਲੇ ਤਿੰਨ ਚਾਰ ਸਾਲ ਤੋਂ ਘੁੰਮ ਹੀ ਰਹੇ ਆ, ਤੇ ਮੈਂ ਪਿਛਲੇ ਤਿੰਨ ਚਾਰ ਸਾਲ ਤੋਂ ਨਾ ਇਲਾਹਾਬਾਦ ਨਹੀਂ ਸੀ ਆ ਰਿਹਾ, ਤੇ ਇਸ ਸਾਲ ਫਿਰ ਮੈਂ ਕਿਹਾ ਮੈਂ ਜਾਣਾ ਹੀ ਜਾਣਾ ਆ, ਜੋ ਮਰਜ਼ੀ ਹੋ ਜਾਵੇ। ਮੈਂ ਇਸ ਟਾਈਮ ਇਲਾਹਾਬਾਦ ਮੈਨੂੰ ਦੋ ਤਿੰਨ ਘੰਟੇ ਸਵੇਰ ਦੇ ਤੁਰੇ ਹੋ, ਵੈਸੇ ਤਾਂ ਅਸੀਂ ਸਾਢੇ ਅੱਠ ਵਜੇ ਦੇ, ਆਉਣ ਨੂੰ ਵੀ ਸਮਾਂ ਲੱਗਦਾ, ਰਸਤੇ 'ਚ ਢਾਬੇ 'ਚ ਵੀ ਰੁਕੇ ਸੀ ਅਸੀਂ। ਤੇ ਇਸ ਟਾਈਮ ਮੇਰੇ ਨਾਲ ਸਾਡੇ ਲਾਡੀ ਭਾਜੀ, ਸਾਜਨ ਭਰਾ, ਜੋਤੀ ਦੀਦੀ, ਬਲਵੀਰੋ ਆਂਟੀ ਤੇ ਸਰੋਜ ਆਂਟੀ, ਤੇ ਇੱਕ ਆਂਟੀ ਹੁਸ਼ਿਆਰਪੁਰ ਤੋਂ ਆਏ, ਸਨੀ ਦੀ ਮਾਸੀ, ਉਹ ਮੇਰੀ ਮੰਮੀ ਤੇ ਸਨੀ ਦੀ ਮੰਮੀ ਨਛੱਤਰ ਕੌਰ ਆਂਟੀ, ਇਹ ਸਾਰੇ ਜਾਣੇ ਆਏ ਤੇ ਇੰਜੋਏ ਕਰ ਰਹੇ ਆ, ਜ਼ਿੰਦਗੀ ਦਾ ਆਨੰਦ ਲੈ ਰਹੇ ਆ ਪੂਰਾ। ਬਾਕੀ ਤੁਸੀਂ ਸਾਡੀ ਵੀਡੀਓ ਦੇਖੀ ਜਾਓ।
ਭਾਵੇਂ ਕਮੇਟੀ ਚੱਕ ਕੇ ਆਓ, ਆਓ ਜ਼ਰੂਰ।
ਠੀਕ ਆ। ਆਹੋ, ਆ ਮੁੰਡੇ ਨੇ ਕਿੰਨੀ ਸੋਹਣੀ ਗੱਲ ਕਹੀ, ਇੱਧਰ ਆ ਤੂੰ ਵੀ ਵੀਡੀਓ 'ਚ। ਭਾਵੇਂ ਕਮੇਟੀ ਪਾਓ, ਕਮੇਟੀ ਚੱਕ ਕੇ ਆਓ। ਇਲਾਹਾਬਾਦ ਨੂੰ ਆਉਣ ਨੂੰ ਬਨਾਰਸ ਤੋਂ ਪੰਜ ਸੌ ਰੁਪਈਆ ਲੱਗਦਾ। ਇੱਥੇ ਘੁੰਮਣ ਨੂੰ ਜਿਹੜਾ ਖਰਚਾ ਆ ਉਹ ਅਲੱਗ, ਜਿਹੜਾ ਪੰਜਾਬ ਤੋਂ ਬਨਾਰਸ ਆਉਣਾ ਆ ਉਹ ਖਰਚਾ ਅਲੱਗ। ਖਰਚਾ ਕੁਛ ਨਹੀਂ ਹੈ, ਬਸ ਤੁਹਾਡੀ ਜਿਹੜਾ ਜ਼ਿੰਦਗੀ ਦਾ ਨਜ਼ਾਰਾ ਨਾ ਉਹ ਰਿਕਾਰਡਡ ਹੋ ਜਾਂਦਾ ਤੁਹਾਡੇ ਮਾਈਂਡ ਦੇ ਵਿੱਚ। ਬਸ ਮੈਂ ਕੁਛ ਬਹੁਤਾ ਗਿਆਨੀ ਨਹੀਂ, ਨਾ ਮੈਂ ਕੁਛ ਕਹਿਣਾ ਚਾਹੁੰਦਾ ਆ। ਬਸ ਜਿੰਨਾ ਕੁ ਅਸੀਂ ਘੁੰਮ ਲਿਆ ਜਾਂ ਘੁੰਮਾਂਗੇ, ਬਸ ਉਹੀ ਅਸੀਂ ਆਪਣੇ ਫਾਲੋਅਰਸ ਨੂੰ, ਸਬਸਕ੍ਰਾਈਬਰ ਨੂੰ ਦਿਖਾਵਾਂਗੇ। ਇਸ ਤੋਂ ਪਰੇ ਦੀਆਂ ਗੱਪਾਂ ਨਾ ਸਾਨੂੰ ਆਉਂਦੀਆਂ ਨਾ ਮਾਰਦੇ। ਸਾਰਿਆਂ ਦਾ ਧੰਨਵਾਦ, ਸਤਿ ਸ੍ਰੀ ਅਕਾਲ।